ਕਈ ਵਾਰੀ ਸਾਡੇ ਮਾਤਾ ਜੀ ਸਰਦਾਰਨੀ ਜਗਜੀਤ ਕੌਰ ਜੀ ਨਾਲ ਕਈ ਵਾਰੀ ਗੱਲ ਕਰਨ ਦਾ ਮੌਕਾ ਮਿਲਿਆ ਹੈ, ਨਿਮਰਤ ਨਾਲ, ਔਰ ਖੁਦ ਮੈਂ ਸਰਦਾਰ ਸਾਹਿਬ ਨੂੰ ਮਿਲਦਾ ਰਿਹਾ ਹਾਂ। ਹਾਲਾਂਕਿ ਕਾਫੀ ਜ਼ਿੰਦਗੀ ਦਾ ਸਮਾਂ ਇੱਕ ਕਿਰਾਏ ਦੇ ਮਕਾਨ ਤੇ ਕੱਢ ਦਿੱਤਾ, ਲੇਕਿਨ ਉਹਨਾਂ ਦੀ ਸੋਚ ਸੀਗੀ ਪਹਿਲਾਂ ਮੈਂ ਬਾਬੇ ਨਾਨਕ ਦੇ ਘਰ ਦਾ ਪ੍ਰਚਾਰ ਕਰਨਾ ਹੈ ਔਰ ਫਿਰ ਮੈਂ ਆਪਣੇ ਘਰ ਬਾਰੇ ਸੋਚਣਾ ਹੈ। ਇਹੋ ਜਿਹੀ ਸੋਚ ਦੇ ਮਾਲਿਕ ਸਨ। ਨਿਮਰਤ ਤੇ ਦੋਨੋਂ ਭੈਣਾਂ, ਤੁਸੀਂ ਭਾਵੁਕ ਹੋ ਰਹੇ ਸੀ ਨਿਮਰਤ ਜੀ। ਸਰਦਾਰ ਜੋਗਿੰਦਰ ਸਿੰਘ ਬੇਸ਼ਕ ਇਨਸਾਨ ਸਨ, ਲੇਕਿਨ ਮੈਂ ਸਮਝਦਾ ਕਿ ਇਹੋ ਜਿਹੇ ਇਨਸਾਨ ਕਦੇ ਮਰਦੇ ਨਹੀਂ ਹੈ। ਸਰਦਾਰ ਜੋਗਿੰਦਰ ਸਿੰਘ ਇੱਕ ਸੋਚ ਸਨ, ਸਰਦਾਰ ਜੋਗਿੰਦਰ ਸਿੰਘ ਜੀ ਇੱਕ ਵਿਚਾਰ ਸਨ, ਔਰ ਸੋਚ ਤੇ ਵਿਚਾਰ ਕਦੇ ਇਸ ਦੁਨੀਆ ਤੋਂ ਜਾਂਦੇ ਨਹੀਂ ਹੈ। ਔਰ ਇਸ ਤਰ੍ਹਾਂ ਦਾ ਨਾਂ ਕਰਕੇ ਗਏ। ਮੈਂ ਤਾਂ ਆਪਦੇ 46 ਸਾਲ ਦੀ ਉਮਰ ਦੇ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਨੂੰ, ਬੇਸ਼ੱਕ ਉਹ ਕਿੰਨਾ ਬਾਣੀ ਦੇ ਬਾਰੇ ਜਾਣਦਾ ਹੋਵੇ, ਉਲੇਖ ਕਰਦਾ ਹੋਵੇ, ਲੇਕਿਨ ਮੈਂ ਨਹੀਂ ਦੇਖਿਆ ਕਿ ਉਹਨੇ ਇਸ ਤਰ੍ਹਾਂ ਦਾ ਕੋਈ ਇੰਸਟੀਟਿਊਸ਼ਨ ਨੂੰ ਖੜਾ ਕੀਤਾ ਹੋਵੇ ਮੇਰੇ 46 ਸਾਲਾਂ ਦੇ ਜੀਵਨ ਦੇ ਵਿੱਚ।